ਪੰਜਾਬੀਓ, ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਡੋਂਕੀ ਲਾ ਕੇ ਬਾਹਰਲੇ ਮੁਲਕਾਂ ਦੇ ਬਾਰੇ ਜਾਣ ਨੂੰ ਸੋਚਦੇ ਨੇ। ਯੂਐਸ ਦੇ ਵੱਲੋਂ ਲਗਾਤਾਰ ਡਿਪੋਰਟੇਸ਼ਨ ਕੀਤੀ ਜਾ ਰਹੀ ਹੈ, ਲਗਾਤਾਰ ਇਲੀਗਲ ਇਮੀਗ੍ਰੈਂਟਸ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਕੱਲ ਇੱਕ ਹੋਰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਹੋਇਆ ਹੈ ਔਰ ਇੱਕ ਜਹਾਜ਼ ਨੇ ਅੱਜ ਫੇਰ ਲੈਂਡ ਹੋਣਾ ਹੈ। ਔਰ ਉਹਨਾਂ ਹੀ ਡਿਪੋਰਟ ਕੀਤੇ ਲੋਕਾਂ ਦੇ ਵਿੱਚੋਂ ਜੋ ਇੱਕ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਇਸ ਵੀਰ ਦੀ ਤਸਵੀਰ ਵੇਖ ਕੇ ਮਨ ਪਰੇਸ਼ਾਨ ਵੀ ਹੋਇਆ ਔਰ ਕਈ ਸਵਾਲ ਵੀ ਖੜੇ ਹੋਏ ਨੇ। ਵੀਰ ਦੇ ਸਿਰ ਦੇ ਉੱਤੇ ਪੱਗ ਨਹੀਂ ਸੀ, ਵੀਰ ਦੇ ਸਿਰ ਦੇ ਉੱਤੇ ਦਸਤਾਰ ਨਹੀਂ ਸੀ ਔਰ ਐਸਜੀਪੀਸੀ ਦੇ ਵੱਲੋਂ ਫਿਰ ਉਸ ਨੂੰ ਦਸਤਾਰ ਦਿੱਤੀ ਗਈ ਤਾਂ ਕਿ ਉਹ ਪੱਗ ਬੰਨ੍ਹ ਸਕੇ, ਉਹ ਦਸਤਾਰ ਆਪਣੇ ਸਿਰ ਦੇ ਉੱਤੇ ਸਜਾ ਸਕੇ। ਪਤਾ ਨਹੀਂ ਕਿੰਨੇ ਕੁ ਸੁਪਨੇ ਲੈ ਕੇ ਇਹੋ ਜਿਹੇ ਲੱਖਾਂ ਨੌਜਵਾਨ ਆਪਣਾ ਘਰ ਛੱਡ ਕੇ, ਆਪਣਾ ਪਿੰਡ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਨੇ ਔਰ ਉੱਥੋਂ ਦੀ ਹੁਣ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਲਗਾਤਾਰ ਅਮਰੀਕਾ ਦੇ ਵੱਲੋਂ ਸਖਤੀ ਵਧਾਈ ਗਈ ਹੈ। ਇੱਕ ਸੌ ਸੋਲਾਂ ਭਾਰਤੀ ਕੱਲ ਡਿਪੋਰਟ ਕੀਤੇ ਗਏ ਨੇ, ਜਿਸ ਦੇ ਵਿੱਚੋਂ ਪੈਂਹਠ ਪੰਜਾਬ ਤੋਂ ਸਨ, ਤੇਤੀ ਹਰਿਆਣੇ ਤੋਂ ਸੀ, ਅੱਠ ਗੁਜਰਾਤ ਤੋਂ ਸੀ, ਤਿੰਨ ਯੂਪੀ ਤੋਂ ਸੀ, ਦੋ ਮਹਾਰਾਸ਼ਟਰ ਤੋਂ ਸੀ, ਦੋ ਰਾਜਸਥਾਨ ਤੋਂ ਸੀ, ਇੱਕ ਹਿਮਾਚਲ ਪ੍ਰਦੇਸ਼ ਤੋਂ ਸੀ ਤੇ ਇੱਕ ਜੰਮੂ ਕਸ਼ਮੀਰ ਤੋਂ ਸੀ। ਔਰ ਇੱਕ ਜਹਾਜ਼ ਅੱਜ ਫੇਰ ਰਾਤੀ ਲੈਂਡ ਹੋਣਾ ਹੈ। ਪਰ ਜਿਸ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਪੈਰਾਂ ਦੇ ਵਿੱਚ ਬੇੜੀਆਂ ਨੇ, ਹੱਥਾਂ ਦੇ ਵਿੱਚ ਹੱਥਕੜੀਆਂ ਨੇ, ਸੋਚੋ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪੂਰੇ ਰਾਹ ਦੇ ਵਿੱਚ ਲੈ ਕੇ ਆਇਆ ਗਿਆ ਹੋਊਗਾ। ਔਰ ਉਹ ਵੀਰ ਜਿਸ ਦੇ ਸਿਰ ਦੇ ਉੱਤੇ ਦਸਤਾਰ ਨਹੀਂ ਹੈ, ਜਿਸ ਨੇ ਸ਼ਾਇਦ ਸੁਪਨਾ ਤਾਂ ਇਹ ਸੋਚਿਆ ਹੋਊਗਾ ਕਿ ਪੰਜਾਹ ਲੱਖ ਲਾ ਕੇ ਜਾਂ ਉਸ ਤੋਂ ਵੱਧ ਦਾ ਪੈਸਾ ਲਾ ਕੇ ਉਹ ਬਾਹਰਲੇ ਮੁਲਕ ਦੇ ਵਿੱਚ ਜਾਊਗਾ, ਯੂਐਸ ਦੇ ਵਿੱਚ ਜਾਊਗਾ, ਉੱਥੋਂ ਕਮਾਈ ਕਰੂਗਾ ਔਰ ਜਿਹੜਾ ਕਰਜ਼ਾ ਸਿਰ ਦੇ ਉੱਤੇ ਪਰਿਵਾਰ ਨੇ ਚੁੱਕਿਆ ਹੋਊਗਾ ਉਹ ਲਾਹੂਗਾ। ਪਰ ਦੇਖੋ, ਇਹਨਾਂ ਹਾਲਾਤਾਂ ਨੇ ਸਿਰ ਤੋਂ ਦਸਤਾਰ ਹੀ ਉਹਦੇ ਲਾਹ ਦਿੱਤੀ। ਇਸ ਹਾਲਾਤਾਂ ਦੇ ਵਿੱਚ ਉਸ ਨੂੰ ਸਿਰ ਦੇ ਉੱਤੇ ਦਸਤਾਰ ਪਾਉਣ ਦੇ ਲਈ ਜਿਹੜਾ ਹੈ ਉਸ ਦੀ ਦਸਤਾਰ ਨਹੀਂ ਮਿਲੀ। ਐਸਜੀਪੀਸੀ ਦੇ ਵੱਲੋਂ ਹਾਲਾਂਕਿ ਇਹ ਚੰਗੀ ਪਹਿਲ ਕੀਤੀ ਗਈ ਹੈ ਕਿ ਜਦੋਂ ਉਹਨਾਂ ਨੇ ਵੇਖਿਆ ਕਿ ਨੌਜਵਾਨ ਦੇ ਸਿਰ ਦੇ ਉੱਤੇ ਦਸਤਾਰ ਨਹੀਂ ਸੀ, ਉਹਨਾਂ ਨੇ ਆ ਕੇ ਉਸ ਨੂੰ ਦਸਤਾਰ ਦਿੱਤੀ ਤਾਂ ਕਿ ਉਹ ਪੱਗ ਬੰਨ੍ਹ ਸਕੇ, ਆਪਣਾ ਸਿਰ ਢੱਕ ਸਕੇ। ਪਰ ਅਜਿਹੇ ਹਾਲਾਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੂੰ ਲੈ ਕੇ ਆਇਆ ਜਾ ਰਿਹਾ ਹੈ, ਇਹ ਕਈ ਸਵਾਲ ਖੜੇ ਕਰਦਾ ਹੈ। ਬਹੁਤ ਸਾਰੇ ਲੋਕ ਇਹ ਵੀ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਕਿਉਂ ਨਹੀਂ ਭਾਰਤ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਟਰੰਪ ਦੇ ਨਾਲ ਕੀਤਾ ਗਿਆ ਕਿ ਇਹਨਾਂ ਭਾਰਤੀਆਂ ਨੂੰ ਆਮ ਲੋਕਾਂ ਦੇ ਵਾਂਗ ਇੱਥੇ ਭੇਜਿਆ ਜਾਵੇ, ਜਿਵੇਂ ਹੋਰ ਕੰਟਰੀਜ਼ ਦੇ ਵਿੱਚ। ਕੋਲੰਬੀਆ ਦੇ ਵਿੱਚ ਉੱਥੋਂ ਦੇ ਰਾਸ਼ਟਰਪਤੀ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਜੇ ਮੇਰੇ ਨਾਗਰਿਕਾਂ ਨੂੰ ਮੇਰੀ ਦੇਸ਼ ਦੇ ਵਿੱਚ ਵਾਪਸ ਭੇਜਣਾ ਤਾਂ ਉਹਨਾਂ ਨੂੰ ਕ੍ਰਿਮੀਨਲ ਵਾਂਗ ਦੇ ਨਹੀਂ, ਉਹਨਾਂ ਨੂੰ ਸਿਵਲੀਅਨਸ ਦੇ ਵਾਂਗ ਭੇਜਿਆ ਜਾਵੇ। ਕਿਉਂ ਨਹੀਂ ਭਾਰਤ ਆਪਣਾ ਜਹਾਜ਼ ਭੇਜ ਰਿਹਾ ਉੱਥੋਂ ਦੀ ਆਪਣੇ ਇਲੀਗਲ ਇਮੀਗ੍ਰੈਂਟਸ ਨੂੰ ਇੰਡੀਆ ਲੈ ਕੇ ਆਉਣ ਦੇ ਲਈ? ਕਿਉਂ ਉਹਨਾਂ ਨੂੰ ਉੱਥੇ ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ ਵਾਪਸ ਲੈ ਕੇ ਆਇਆ ਜਾ ਰਿਹਾ ਹੈ? ਇਸ ਦੇ ਉੱਤੇ ਪੰਜਾਬ 'ਚ ਹੁਣ ਸਿਆਸਤ ਵੀ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ, ਕਾਂਗਰਸ ਦੇ ਵੱਲੋਂ ਸਵਾਲ ਚੁੱਕਿਆ ਗਿਆ, ਅਕਾਲੀ ਦਲ ਦੇ ਵੱਲੋਂ ਸਵਾਲ ਚੁੱਕਿਆ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਕਿਉਂ ਲਾਇਆ ਜਾ ਰਿਹਾ ਹੈ?
ਜਿਹੜਾ ਜਹਾਜ਼ ਅਹਿਮਦਾਬਾਦ ਏਅਰਪੋਰਟ, ਜੈਪੁਰ ਦਾ ਏਅਰਪੋਰਟ, ਨਵੀਂ ਦਿੱਲੀ ਦਾ ਏਅਰਪੋਰਟ, ਮੁੰਬਈ ਦਾ ਏਅਰਪੋਰਟ, ਇਹ ਤਮਾਮ ਏਅਰਪੋਰਟ ਜਿਹੜੇ ਨੇ, ਇਹਨਾਂ ਦੇ ਉੱਤੋਂ ਦੀ ਲੰਘਦਾ ਹੋਇਆ ਅੰਮ੍ਰਿਤਸਰ ਦੇ ਵਿੱਚ ਪਹੁੰਚ ਰਿਹਾ ਹੈ। ਇਹ ਜਹਾਜ਼ ਉਹਨਾਂ ਹੋਰ ਏਅਰਪੋਰਟਾਂ ਦੇ ਉੱਤੇ ਕਿਉਂ ਨਹੀਂ ਲਹਾਇਆ ਜਾ ਰਿਹਾ? ਇਸ ਦੇ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਪਰ ਇੱਕ ਵੱਡੀ ਜੋ ਹਕੀਕਤ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਇਹੀ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾਣ ਦੇ ਬਾਰੇ ਸੋਚ ਰਹੇ ਹੋ ਤਾਂ ਅਜੇ ਵੀ ਰੁਕ ਜਾਓ। ਯੂਐਸ ਨੇ ਤਾਂ ਸਖਤਾਈ ਕੀਤੀ ਕੀਤੀ ਹੈ, ਹੋਰ ਮੁਲਕਾਂ ਨੇ ਵੀ ਸਖਤਾਈ ਕਰਨੀ ਸ਼ੁਰੂ ਕਰ ਦੇਣੀ ਹੈ। ਯੂਕੇ ਦੇ ਵਿੱਚ ਵੀ ਡੈਪੂਟੇਸ਼ਨ ਸ਼ੁਰੂ ਹੋ ਚੁੱਕੀਆਂ ਨੇ, ਉੱਥੋਂ ਵੀ ਗੈਰ ਕਾਨੂੰਨੀ ਲੋਕਾਂ ਨੂੰ ਵਾਪਸ ਭੇਜਣਾ ਸ਼ੁਰੂ ਕਰ ਦਿੱਤਾ ਗਿਆ ਹੈ। ਕੈਨੇਡਾ ਦੇ ਵੀ ਹਾਲ ਬਹੁਤੇ ਸੁਖਾਵੇਂ ਨਹੀਂ ਹੈ। ਕੈਨੇਡਾ ਦੇ ਵਿੱਚ ਵੀ ਜਿਹੜੇ ਟੂਰਿਸਟ ਵੀਜ਼ਾ ਦੇ ਉੱਤੇ, ਵਿਜ਼ਟਰ ਵੀਜ਼ਾ ਦੇ ਉੱਤੇ ਲੋਕ ਆ ਰਹੇ ਨੇ, ਉਹਨਾਂ ਦੇ ਜੇ ਵੀਜ਼ੇ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਇਹ ਇਸ ਦੀ ਮਨਸ਼ਾ ਇੱਥੋਂ ਦੀ ਵਾਪਸ ਜਾਣ ਦੀ ਨਹੀਂ ਹੈ, ਤਾਂ ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਏਅਰਪੋਰਟ ਤੋਂ ਵਾਪਸ ਭੇਜਿਆ ਜਾ ਰਿਹਾ। ਅਜਿਹੇ ਤਾਜ਼ਾ ਮਾਮਲੇ ਕਈ ਨਿਕਲ ਕੇ ਸਾਹਮਣੇ ਆਏ ਨੇ। ਤਾਂ ਜੇਕਰ ਕਿਸੇ ਮੁਲਕ ਦੇ ਵਿੱਚ ਜਾਣਾ ਹੈ, ਤੁਹਾਨੂੰ ਉੱਥੋਂ ਦਾ ਸਿਸਟਮ ਜੇ ਵਰਕ ਪਰਮਿਟ ਦਿੰਦਾ ਹੈ, ਸਹੀ ਤਰੀਕੇ ਦੇ ਕਾਗਜ਼ ਤੁਹਾਨੂੰ ਮਿਲਦੇ ਨੇ, ਤਾਂ ਹੀ ਜਾਓ, ਨਹੀਂ ਤਾਂ ਆਪਣੇ ਮਾਪਿਆਂ ਦਾ, ਆਪਣੇ ਪਰਿਵਾਰ ਦਾ ਪੈਸਾ ਵਿਅਰਥ ਕਰਨ ਦੀ ਕੋਈ ਲੋੜ ਨਹੀਂ ਹੈ, ਬਰਬਾਦ ਕਰਨ ਦੀ ਕੋਈ ਲੋੜ ਨਹੀਂ ਹੈ। ਜਿੰਨਾ ਪੈਸਾ ਲਾ ਕੇ ਬਾਹਰਲੇ ਮੁਲਕ ਦੇ ਵਿੱਚ ਜਾਣ ਦੇ ਬਾਰੇ ਸੋਚ ਰਹੇ ਹੋ, ਉਨੇ ਪੈਸੇ ਨਾਲ ਤੁਸੀਂ ਪੰਜਾਬ ਦੇ ਵਿੱਚ ਵੀ ਕੋਈ ਸੋਹਣਾ ਕੰਮ ਸ਼ੁਰੂ ਕਰ ਸਕਦੇ ਹੋ, ਕੋਈ ਰੁਜ਼ਗਾਰ ਕਰ ਸਕਦੇ ਹੋ ਔਰ ਆਪਣੇ ਘਰ ਦੇ ਵਿੱਚ ਬਹਿ ਕੇ ਭਾਵੇਂ ਥੋੜਾ ਖਾ ਸਕਦੇ ਹੋ, ਪਰ ਆਪਣੇ ਘਰ ਦੇ ਵਿੱਚ ਰਹੋਗੇ, ਮਹਿਫੂਜ਼ ਰਹੋਗੇ ਔਰ ਸਹੀ ਸਲਾਮਤ ਇੱਜ਼ਤ ਦੇ ਨਾਲ ਰਹੋਗੇ।